ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਫੇਸਬੁੱਕ ਮੈਸੇਜ ਆਇਆ ਹੈ।
ਮੇਰਾ ਖਿਆਲ ਅੱਜ ਤੁਹਾਡੇ ਮੈਸੇਜੇਸ ਦਾ ਟਾਈਮ ਨਹੀਂ ਬਚਣਾ। ਅਸੀਂ ਜਿਹੜੇ ਲਾਈਵ ਮੈਸੇਜ ਚੋਂ ਇੱਕ ਭਾਈਜਾਨ ਆਸਿਮ ਮੁਹੰਮਦ ਜੀ ਦਾ ਮੈਸੇਜ ਹੈ, ਉਹਨਾਂ ਨੇ ਕਿਹਾ, "Kashmir and Khalistan is necessary within South Asia to maintain power balance and to resolve the long-standing unresolved issues.
ਜੀ
Muslims in Kashmir and Sikhs will continue to face terror, madness and oppression of Hindu extremists until the freedom of Kashmir and Khalistan. We all should play our part for the independence of Kashmir and Khalistan from Hindustan, the land of saffron terrorism."
ਜੀ
ਉਹਨਾਂ ਨੇ ਕਿਹਾ ਕਿ ਵੀ ਸਾਊਥ ਏਸ਼ੀਆ 'ਚ ਪਾਵਰ ਬੈਲੈਂਸ ਬਣਾਉਣ ਦੇ ਰੱਖਣ ਲਈ ਕਸ਼ਮੀਰ ਔਰ Khalistan ਦੋਨਾਂ ਦੀ ਆਜ਼ਾਦੀ ਬੜੀ ਜ਼ਰੂਰੀ ਹੈ ਔਰ ਕਸ਼ਮੀਰ ਦੇ ਵਿੱਚ ਮੁਸਲਮਾਨ ਔਰ Punjab ਦੇ ਵਿੱਚ ਸਿੱਖ ਲਗਾਤਾਰ ਇਹ ਜਿਹੜਾ ਭਗਵਾ ਦਹਿਸ਼ਤਗਰਦੀ, ਪਾਗਲਪਨ ਔਰ ਇਹਨਾਂ ਦਾ ਜ਼ੁਲਮ ਹੈ, ਇਸ ਦਾ ਸ਼ਿਕਾਰ ਹੁੰਦੇ ਰਹਿਣਗੇ ਔਰ ਇਸ ਦੇ ਲਈ ਜ਼ਰੂਰੀ ਹੈ ਕਿ ਕਸ਼ਮੀਰ ਔਰ Khalistan ਪੂਰੀ ਤਰ੍ਹਾਂ ਲਿਬਰੇਟ ਹੋਣ ਔਰ ਸਾਨੂੰ ਇਹਨਾਂ ਦੋਨਾਂ ਦੀ ਆਜ਼ਾਦੀ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ।
ਜੀ
ਅਸੀਂ ਵੀਰ ਆਸਮ ਮੁਹੰਮਦ ਜੀ ਦੇ ਜਿਹੜਾ ਕਨਕਲੂਜਨ ਹੈ, ਉਸ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹੈ।
ਬਿਲਕੁਲ ਸਹਿਮਤ ਹਾਂ।
ਇੱਕ ਸਟੇਟਮੈਂਟ ਜਿਹੜੀ ਬ੍ਰੇਕ ਦੇ ਦੌਰਾਨ ਹੀ ਸਾਡੇ ਨੋਟਿਸ 'ਚ ਆਈ, ਹਾਲਾਂ ਪਹਿਲਾਂ ਮੈਂ ਉਹਨੂੰ ਬਰੀਫ ਦੇਖਿਆ ਸੀ ਕਿਤੇ, ਸਰ ਸਿਮਰਨਜੀਤ ਸਿੰਘ ਮਾਨ, ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਨੇ ਮਨੋਹਰ ਪਾਰੀਕਰ ਨੇ ਪਿਛਲੇ ਦਿਨਾਂ 'ਚ ਜਿਹੜੀ ਸਟੇਟਮੈਂਟ ਦਿੱਤੀ ਸੀ ਕਿ ਪਾਕਿਸਤਾਨ ਤਾਂ ਨਰਕ ਵਾਂਗ ਹੈ, ਉਸ ਦੇ ਉੱਤੇ ਜਿਹੜਾ ਆਪਣਾ ਰਿਐਕਸ਼ਨ ਦਿੱਤਾ ਹੈ।
ਜੀ
ਹਾਲਾਂ ਉਸ ਦੇ ਉੱਤੇ ਅਸੀਂ ਇੱਕ ਸੈਗਮੈਂਟ ਵੀ ਪੂਰਾ ਕੀਤਾ ਸੀ ਔਰ ਉਸ ਦੇ ਉੱਤੇ ਨਾਟਕਕਾਰ ਆਤਮਜੀਤ ਸਿੰਘ ਔਰ ਇੱਕ ਮੈਂ ਦੇਖ ਰਿਹਾ ਸੀ ਅੱਜ ਇੱਕ ਬੜਾ ਅੱਛਾ ਆਰਟੀਕਲ ਹਰੀਸ਼ ਮੰਡੇਰ, ਉਹਨੇ ਵੀ ਲਿਖਿਆ ਕਿ ਉਹਨਾਂ ਨੇ ਤਾਂ ਕਿਹਾ ਵੀ ਪਾਕਿਸਤਾਨ ਸਭ ਤੋਂ ਜ਼ਿਆਦਾ ਦੁਨੀਆ 'ਚ ਜੇ ਕਿਤੇ ਮਹਿਮਾਨ ਨਿਵਾਜ਼ ਔਰ ਤੁਹਾਨੂੰ ਪਿਆਰ ਕਰਨ ਵਾਲੇ ਲੋਕ ਨੇ ਔਰ ਉਹ ਪਾਕਿਸਤਾਨ ਮੁਲਕ ਹੈ।
ਜੀ
ਔਰ ਉਹਨਾਂ ਨੇ ਕਿਵੇਂ ਉਹਨਾਂ ਦੀ ਮਦਰ ਇਨ ਲਾਅ ਨੂੰ ਲੈ ਕੇ ਗਏ, ਮਦਰ ਨੂੰ ਗਏ ਤਿੰਨ ਵਾਰ ਡਿਫਰੈਂਟ ਟਾਈਮਸ ਦੇ ਉੱਤੇ, ਬੜਾ ਡੀਟੇਲਡ ਆਰਟੀਕਲ ਹੈ।
ਜੀ
ਸੋ ਅਸੀਂ ਮਾਨ ਸਾਹਿਬ ਦੀ ਸਟੇਟਮੈਂਟ ਦਾ ਇੱਕ ਹਿੱਸਾ ਸ਼ੇਅਰ ਕਰਨਾ ਚਾਹਾਂਗੇ ਔਰ ਇਹਦਾ ਟਾਈਟਲ ਹੈ, ਮਨੋਹਰ ਪਾਰੀਕਰ ਵੱਲੋਂ ਸਿੱਖ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਪਾਕਿਸਤਾਨ ਦੀ ਧਰਤੀ ਨੂੰ ਨਰਕ ਕਹਿਣਾ ਸਿੱਖ ਕੌਮ ਨੂੰ ਜ਼ਲੀਲ ਕਰਨ ਦੇ ਤੁਲ ਅਮਲ। ਮਾਨ ਸਾਹਿਬ।
ਜੀ
ਫਤਿਹਗੜ੍ਹ ਸਾਹਿਬ, ਛੱਬੀ ਅਗਸਤ। ਜਿਸ ਪਵਿੱਤਰ ਧਰਤੀ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਹੋਵੇ, ਜਿੱਥੇ ਉਹਨਾਂ ਨੇ ਆਪਣਾ ਸਾਦਾ ਜੀਵਨ ਗੁਜ਼ਾਰਦੇ ਹੋਏ ਖੁਦ ਖੇਤੀ ਕੀਤੀ ਹੋਏ, ਜਿੱਥੇ ਸਿੱਖ ਧਰਮ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਨੇ ਮਨੁੱਖਤਾ ਦੀ ਅਤੇ ਮਨੁੱਖੀ ਹੱਕਾਂ ਦੀ ਰਾਖੀ ਲਈ ਸ਼ਹਾਦਤ ਦਿੱਤੀ ਹੋਵੇ, ਜਿੱਥੇ ਸਿੱਖ ਕੌਮ ਦੇ ਵੱਡੇ ਇਤਿਹਾਸਕ ਸਥਾਨ ਨਨਕਾਣਾ ਸਾਹਿਬ, ਪੰਜਾ ਸਾਹਿਬ, ਡੇਰਾ ਸਾਹਿਬ ਤੇ ਕੋਈ ਦੋ ਸੌ ਦੇ ਕਰੀਬ ਧਾਰਮਿਕ ਸਥਾਨ ਅੱਜ ਵੀ ਇਨਸਾਨੀਅਤ ਅਤੇ ਮਨੁੱਖਤਾ ਦੀ ਗੱਲ ਕਰਦੇ ਹੋਏ ਸੁਸ਼ੋਭਿਤ ਹੋਣ, ਉਸ ਪਾਕਿਸਤਾਨ ਦੀ ਪਵਿੱਤਰ ਧਰਤੀ ਨੂੰ ਨਰਕ ਕਿਸ ਤਰ੍ਹਾਂ ਕਿਹਾ ਜਾ ਸਕਦਾ ਹੈ? ਹਿੰਦ ਦੇ ਰੱਖਿਆ ਵਜ਼ੀਰ ਮਨੋਹਰ ਪਾਰੀਕਰ ਵੱਲੋਂ ਬੀਤੇ ਕੁਝ ਦਿਨ ਪਹਿਲੇ ਪਾਕਿਸਤਾਨ ਦੀ ਪਵਿੱਤਰ ਧਰਤੀ ਨੂੰ ਨਰਕ ਦੇ ਨਾਮ ਨਾਲ ਪੁਕਾਰ ਕੇ ਸਿੱਖ ਗੁਰੂ ਸਾਹਿਬਾਨ ਅਤੇ ਸਿੱਖ ਕੌਮ ਨੂੰ ਅਪਮਾਨਿਤ ਕਰਦੇ ਹੋਏ ਜੇ ਜੋ ਸਿੱਖ ਕੌਮ ਦੀਆਂ ਭਾਵਨਾਵਾਂ ਤੇ ਜਜ਼ਬਾਤਾਂ ਨੂੰ ਠੇਸ ਹੀ ਨਹੀਂ ਪਹੁੰਚਾਈ ਗਈ, ਬਲਕਿ ਆਪਣੀ ਅਕਲ ਦਾ ਵੀ ਪਾਰੀਗਰ ਵੱਲੋਂ ਪਾਰੀਕਰ ਵੱਲੋਂ ਜਨਾਜ਼ਾ ਕੱਢਿਆ ਗਿਆ ਹੈ, ਉਹ ਸਿੱਖ ਕੌਮ ਲਈ ਅਸਹਿ। ਸ਼੍ਰੀ ਪਾਰੀਕਰ ਵੱਲੋਂ ਜਦੋਂ ਤੱਕ ਆਪਣੇ ਤੋਂ ਹੋਈ ਗੁਸਤਾਖੀ ਲਈ ਸਿੱਖ ਕੌਮ ਤੋਂ ਜਨਤਕ ਤੌਰ ਤੇ ਮੁਆਫੀ ਮੰਗਦੇ ਹੋਏ ਆਪਣੇ ਸ਼ਬਦ ਵਾਪਸ ਨਹੀਂ ਲਏ ਜਾਂਦੇ, ਸਿੱਖ ਕੌਮ ਪਾਰੀਕਰ ਨੂੰ ਕਤਈ ਮੁਆਫ ਨਹੀਂ ਕਰੇਗੀ।
ਜੀ।
ਇਹ ਵਿਚਾਰ ਸਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਹਿੰਦ ਦੇ ਰੱਖਿਆ ਵਜ਼ੀਰ ਪਾਰੀਕਰ ਵੱਲੋਂ ਬੀਤੇ ਕੁਝ ਦਿਨ ਪਹਿਲੇ ਸਿੱਖ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਅਤੇ ਮਹਾਨ ਸ਼ਹਾਦਤ ਦੀ ਪ੍ਰਤੀਕ ਪਵਿੱਤਰ ਪਾਕਿਸਤਾਨ ਦੀ ਧਰਤੀ ਨੂੰ ਨਰਕ ਕਹਿਣ ਦੇ ਅਮਲਾਂ ਦੇ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹੋਏ ਅਤੇ ਸਿੱਖ ਕੌਮ ਤੋਂ ਤੁਰੰਤ ਹੋਈ ਗੁਸਤਾਖੀ ਲਈ ਮੁਆਫੀ ਮੰਗਣ ਦੀ ਗੱਲ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ, ਅੱਜ ਹਿੰਦ ਅਤੇ Punjab ਵਿੱਚ ਅਜਿਹੇ ਲੱਖਾਂ ਦੀ ਗਿਣਤੀ ਵਿੱਚ ਪਰਿਵਾਰ ਹਨ ਜਿਨ੍ਹਾਂ ਦੇ ਮਾਤਾ-ਪਿਤਾ ਜਾਂ ਉਹਨਾਂ ਦੇ ਦਾਦੇ ਪੜਦਾਦੇ ਅਤੇ ਖਾਨਦਾਨ ਪਾਕਿਸਤਾਨ ਦੀ ਧਰਤੀ ਤੋਂ ਹੀ ਜੰਮੇ ਪਲੇ ਹਨ ਅਤੇ ਉੱਥੋਂ ਦੇ ਮਹਾਨ ਕੁਰਬਾਨੀਆਂ ਭਰੇ ਮਨੁੱਖਤਾ ਪੱਖੀ ਵਿਰਸੇ ਅਤੇ ਵਿਰਾਸਤ ਨੂੰ ਸਾਂਭ ਕੇ ਅੱਜ ਚੜ੍ਹਦੇ Punjab ਵਿੱਚ ਵੱਡੀ ਗਿਣਤੀ ਵਿੱਚ ਵਿਚਰ ਰਹੇ ਹਨ। ਉਹਨਾਂ ਕਿਹਾ, ਸਿੱਖ ਕੌਮ ਦਾ ਬਹੁਮੁੱਲਾ ਇਤਿਹਾਸ ਪਾਕਿਸਤਾਨ ਦੀ ਧਰਤੀ ਅਤੇ ਉੱਥੋਂ ਦੀ ਆਬੋ ਹਵਾ ਨਾਲ ਸੰਬੰਧਿਤ ਹੈ। ਜੇਕਰ ਗੁਰੂ ਸਾਹਿਬਾਨ ਨੇ ਸਿੱਖ ਕੌਮ ਨੂੰ ਹਰ ਤਰ੍ਹਾਂ ਦੇ ਜ਼ਬਰ ਜ਼ੁਲਮ ਵਿਰੁੱਧ ਬਿਨਾਂ ਕਿਸੇ ਡਰ ਭੈ ਤੋਂ ਜੂਝਣ ਅਤੇ ਜ਼ਾਲਮ ਦਾ ਨਾਸ ਕਰਨ ਦਾ ਸੰਦੇਸ਼ ਦਿੱਤਾ ਹੈ, ਇਸ ਦੀ ਵਜ੍ਹਾ ਕਾਰਨ ਹੀ ਅੱਜ ਹਿੰਦ ਨਿਵਾਸੀ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਰਹੇ ਹਨ, ਵਰਨਾ ਨਹੀਂ ਤਾਂ ਹਿੰਦੂ ਧਰਮ ਤੇ ਹਿੰਦੂ ਕੌਮ ਦਾ ਦੁਨੀਆ ਦੇ ਨਕਸ਼ੇ ਤੇ ਕਿਤੇ ਵੀ ਨਾਮੋ ਨਿਸ਼ਾਨ ਨਾ ਹੁੰਦਾ। ਇਸ ਲਈ ਜੇਕਰ ਪਾਰੀਕਰ ਦੀ ਜ਼ਮੀਰ ਦਾ ਕੁਝ ਹਿੱਸਾ ਜਿਉਂਦਾ ਹੈ ਤਾਂ ਉਹ ਤੁਰੰਤ ਆਪਣੇ ਤੋਂ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਗੱਲ ਨੂੰ ਮਹਿਸੂਸ ਕਰਕੇ ਖੁੱਲ੍ਹੇ ਤੌਰ ਤੇ ਸਿੱਖ ਕੌਮ ਤੇ ਹੋਈ ਇਸ ਗਲਤੀ ਲਈ ਸਿੱਖ ਕੌਮ ਤੋਂ ਮਾਫੀ ਮੰਗ ਲੈਣ, ਤਾਂ ਸਿੱਖ ਕੌਮ ਵਿੱਚ ਉਹਨਾਂ ਪ੍ਰਤੀ ਉੱਠੇ ਰੋਹ ਨੂੰ ਸ਼ਾਂਤ ਕੀਤਾ ਜਾ ਸਕਦਾ ਹੈ।
ਜੀ।
ਔਰ ਅੱਗੇ ਉਹਨਾਂ ਨੇ ਵੇਰਵੇ 'ਚ ਕਿਹਾ ਵੀ ਸਵਰਗ ਤੇ ਨਰਕ ਕੀ ਡਿਫਾਈਨ ਹੁੰਦੇ ਨੇ, ਔਰ ਉਹਨਾਂ ਨੇ ਕਿਹਾ ਕਿ ਵੀ ਆਪਣੇ ਉਹ ਆਪਣੀ ਜ਼ਮੀਰ ਔਰ ਆਤਮਾ ਤੇ ਨਜ਼ਰ ਮਾਰਨ ਕਿ ਉਹਨਾਂ ਨੂੰ ਅਸਲੀਅਤ 'ਚ ਗਿਆਨ ਹੋ ਜਾਏਗਾ ਕਿ ਵੀ ਉਹ ਕਿਸ ਕਿਸਮ ਦਾ ਜਿਹੜਾ ਉਹਨਾਂ ਨੇ ਕਿਹਾ ਉਸ ਦਾ ਕਿੰਨਾ ਘਟੀਆ ਉਹਨਾਂ ਦੀ ਜ਼ਮੀਰ ਤੇ ਭਾਰ ਹੋਣਾ ਚਾਹੀਦਾ ਕਿ ਉਹਨਾਂ ਨੇ ਕੀ ਸ਼ਬਦ ਕਹੇ ਨੇ। ਔਰ ਨਾਲ ਦੀ ਨਾਲ ਉਹਨਾਂ ਨੇ ਹੋਰ ਵੀ ਜਿਹੜੀਆਂ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਇਹਨਾਂ ਸਾਰਿਆਂ ਨੂੰ ਵੀ ਉਹਨਾਂ ਨੇ ਲਾਹਨਤ ਪਾਈ ਹੈ ਕਿ ਭਾਈ ਇਹ ਸਾਡੇ ਸਿੱਖ ਧਰਮ ਦੀ ਜਨਮ ਧਰਤੀ ਨੂੰ ਜਿਹੜਾ ਨਰਕ ਕਹਿ ਕੇ ਅਪਮਾਨਿਤ ਕੀਤਾ ਜਾ ਰਿਹਾ ਤੇ ਉਹਨਾਂ ਦੀਆਂ ਆਤਮਾਵਾਂ ਕਿੱਥੇ ਦੱਬ ਕੇ ਰਹਿ ਗਈਆਂ ਨੇ ਔਰ ਉਹਨਾਂ ਨੇ ਕਿਉਂ ਇਸ ਸਿੱਖੀ ਮਾਨਸਿਕਤਾ ਨੂੰ ਠੇਸ ਪਹੁੰਚਾਉਣ ਵਾਲੀਆਂ ਗੱਲਾਂ ਦੇ ਉੱਤੇ ਚੁੱਪ ਕਿਉਂ ਧਾਰੀ ਹੋਈ ਹੈ।
ਜੀ।
ਔਰ ਇਹ ਜਿਹੜੇ ਨੇ, ਜਦੋਂ ਕਿ ਅਜਿਹੀ ਲੀਡਰਸ਼ਿਪ ਹਮੇਸ਼ਾ ਪੰਥ ਪੰਥ ਦੀ ਗੱਲ ਕਰਕੇ ਆਪਣੇ ਆਪ ਨੂੰ ਪੰਥਕ ਹੋਣ ਤੇ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਦਾ ਦਾਅਵਾ ਕਰਦੀਆਂ ਨਜ਼ਰ ਆਉਂਦੀਆਂ ਨੇ। ਫਿਰ ਅਖੀਰ 'ਚ ਮਾਨ ਸਾਹਿਬ ਨੇ ਜਥੇਦਾਰ ਅਕਾਲ ਤਖਤ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਤੇ ਐਕਟਿੰਗ ਜਥੇਦਾਰ ਭਾਈ ਧਿਆਨ ਸਿੰਘ ਮੰਡ, ਭਾਈ ਦਲਜੀਤ ਬਲਜੀਤ ਸਿੰਘ ਦਾਦੂਵਾਲ ਤੇ ਭਾਈ ਅਮਰੀਕ ਸਿੰਘ ਅਜਨਾਲਾ, ਜਿਹੜੇ ਦੋ ਦੂਸਰੇ ਤਖਤਾਂ ਦੇ ਜਥੇਦਾਰ ਨੇ, ਉਹਨਾਂ ਨੂੰ ਜ਼ੋਰਦਾਰ ਅਪੀਲ ਕਰਦੇ ਕਿ ਕਿ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ Khalistan ਦੀ ਪਵਿੱਤਰ ਧਰਤੀ ਨੂੰ ਨਰਕ ਗਰਦਾਨਣ ਵਾਲੇ ਹਿੰਦ ਦੇ ਰੱਖਿਆ ਮੰਤਰੀ ਪਾਰੀਕਰ ਵਿਰੁੱਧ ਸਿੱਖੀ ਰਵਾਇਤਾਂ ਅਨੁਸਾਰ ਕੌਮੀ ਕਾਰਵਾਈ ਕਰਨ, ਤਾਂ ਜੋ ਕੋਈ ਵੀ ਉੱਚ ਤੋਂ ਉੱਚ ਅਹੁਦੇ ਤੇ ਬੈਠਾ ਇਨਸਾਨ ਸਿੱਖ ਗੁਰੂ ਸਾਹਿਬਾਨ ਅਤੇ ਸਿੱਖ ਕੌਮ ਨੂੰ ਅਪਮਾਨਿਤ ਤੇ ਜ਼ਲੀਲ ਕਰਨ ਦੀ ਗੁਸਤਾਖੀ ਨਾ ਕਰ ਸਕੇ।
ਜੀ
ਅਸੀਂ ਮਾਨ ਸਾਹਿਬ ਵੱਲੋਂ ਪ੍ਰਗਟਾਏ ਇੱਕ ਇੱਕ ਸ਼ਬਦ ਦੇ ਨਾਲ ਪੂਰੀ ਸਹਿਮਤੀ ਰੱਖਦੇ ਹਾਂ ਔਰ ਅਸੀਂ ਸਮਝਦੇ ਹਾਂ ਕਿ ਇਹ ਪਾਰੀਕਰ ਦਾ ਮੂੰਹ ਤੋੜ ਜਵਾਬ ਇਸ ਨੂੰ ਮਿਲਣਾ ਚਾਹੀਦਾ, ਨਹੀਂ ਤਾਂ ਜਿਵੇਂ ਜਿਸ ਕਿਸਮ ਦਾ ਵਿਹਾਰ ਅੱਜ ਹਿੰਦੂਤਵੀ ਕਰ ਰਹੇ ਨੇ, ਸਾਡੇ ਲਈ ਆਪਣੇ ਧਰਮ ਪਰੰਪਰਾਵਾਂ ਨੂੰ ਜਿਹੜਾ ਉਹ ਸੁਰੱਖਿਅਤ ਕਰ ਸਕਣਾ ਅਸੰਭਵ ਹੋ ਜਾਏਗਾ ਜਦੋਂ ਤੱਕ ਇਹਨਾਂ ਨੂੰ ਸਿੱਖ ਕੌਮ ਜਿਹੜਾ ਉਹ ਖਾੜਕੂ ਸੁਰ ਦੇ ਵਿੱਚ ਇਹਨਾਂ ਦੀਆਂ ਕਰਤੂਤਾਂ ਦੇ ਲਈ ਇਹਨਾਂ ਨੂੰ ਜਵਾਬਦੇਹ ਨਹੀਂ ਬਣਾਉਂਦੀ।
ਸਹਿਮਤ ਹਾਂ ਜੀ। ਜੀ ਜੀ ਬਿਲਕੁਲ ਡਾਕਟਰ ਸਾਹਿਬ, ਬਿਲਕੁਲ। ਤੁਸੀਂ ਹੁਣ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਭਾਈ ਗੁਰਦਾਸ ਜੀ ਦੇ ਕਬਿਤ ਸਵਈਆ ਨੰਬਰ ਇੱਕ ਸੌ ਛਿਆਲੀ ਨੂੰ ਚੁਣੇ ਔਰ ਇਹ ਕਬਿਤ ਹੈ: ਕੋਟਨ ਕੋਟਾਨ ਗਿਆਨ ਗਿਆਨ ਅਵਗਾਹਨ ਕੈ, ਕੋਟਨ ਕੋਟਾਨ ਧਿਆਨ ਧਿਆਨ ਉਰ ਧਾਰਹੀ, ਕੋਟਨ ਕੋਟਾਨ ਸਿਮਰਨ ਸਿਮਰਨ ਕਰ, ਕੋਟਨ ਕੋਟਾਨ ਉਨਮਾਨ ਬਾਰੰਗ ਬਾਰਹੀ, ਕੋਟਨ ਕੋਟਾਨ ਸੁਰਤ ਸ਼ਬਦ ਔ ਦ੍ਰਿਸ਼ਟ ਕੈ, ਕੋਟਨ ਕੋਟਾਨ ਰਾਗ ਨਾਦ ਝੁਨਕਾਰਹੀ, ਕੋਟਨ ਕੋਟਾਨ ਪ੍ਰੇਮ ਨੇਮ ਗੁਰ ਸ਼ਬਦ ਕੋ ਨੇਤ ਨੇਤ ਨਮੋ ਨਮੋ ਕਹਿ ਨਮਸਕਾਰ ਹੀ। ਇਸ ਕਬਿਤ ਦੇ ਵਿੱਚ ਜਿਹੜਾ ਹੁਣ ਪਿਛਲੇ ਕਵਿਤਾਂ ਤੋਂ ਹੀ ਵਿਸ਼ਾ ਚੱਲ ਰਿਹਾ ਹੈ, ਸਤਿਗੁਰੂ ਦੀ ਮਹਿਮਾ ਔਰ ਕਿਵੇਂ ਗੁਰੂ ਦੀ ਮਹਿਮਾ ਅਪਰ ਅਪਾਰ ਹੈ, ਕਿਉਂਕਿ ਗੁਰੂ ਅਕਾਲ ਪੁਰਖ ਦੇ ਵਿੱਚ ਅਭੇਦ ਹੈ ਔਰ ਅਕਾਲ ਪੁਰਖ ਦੇ ਗੁਣਾਂ ਦਾ ਮਾਲਕ ਗੁਰੂ ਉਸ ਦਾ ਉਪਦੇਸ਼, ਉਹਨਾਂ ਦੇ ਬਚਨ, ਉਹਨਾਂ ਨੂੰ ਨਾ ਤੁਸੀਂ ਗਿਆਨ ਦੇ ਨਾਲ, ਨਾ ਧਿਆਨ ਦੇ ਨਾਲ, ਨਾ ਕੋਈ ਸਿਮਰਨ ਦੇ ਨਾਲ, ਨਾ ਕੋਈ ਬਾਰ-ਬਾਰ ਕਿਸੇ ਹੋਰ ਜਿਹੜਾ ਸ਼ਬਦ ਜਾਂ ਮਿਊਜ਼ਿਕ ਜਾਂ ਦੂਜੇ ਦੇ ਨਾਲ ਤੁਸੀਂ ਉਹਨਾਂ ਦਾ ਥਾਹ ਨਹੀਂ ਪਾ ਸਕਦੇ। ਤੁਸੀਂ ਉਹਨਾਂ ਦੇ ਗੁਣ ਗਾਇਨ ਕਰ ਸਕਦੇ ਹੋ।
ਜੀ
ਪਹਿਲਾਂ ਹੀ ਭਾਈ ਸਾਹਿਬ ਨੇ ਯਾਦ ਕਰਵਾਇਆ, ਕੋਟਨ ਕੋਟਾਨ ਗਿਆਨ, ਗਿਆਨ ਅਵਗਾਹਨ। ਕਿ ਅਵਗਾਹਨ ਹੁੰਦਾ ਰਿਸਰਚ, ਕੋਟਨ ਹੁੰਦਾ ਕਰੋੜ, ਮਿਲੀਅਨਸ, ਬਿਲੀਅਨਸ, ਕਿ ਬੇਸ਼ੱਕ ਬਿਲੀਅਨਸ ਟਾਈਮ ਤੁਸੀਂ ਗਿਆਨ ਦੇ ਸਹਾਰੇ ਔਰ ਗਿਆਨ ਦੇ ਰਾਹੀਂ ਰਿਸਰਚ ਕਰਨਾ ਚਾਹੋ, ਕੋਟਨ ਕੋਟਾਨ ਧਿਆਨ, ਧਿਆਨ ਉਰ ਧਾਰਹੀ, ਉਰ ਦਿਲ ਨੂੰ ਕਹਿੰਦੇ ਨੇ।
ਜੀ
ਤੁਸੀਂ ਆਪਣੇ ਦਿਲ ਦੇ ਵਿੱਚ ਧਿਆਨ ਧਰ ਕੇ ਕਹੋ ਕਿ ਜੀ ਤੁਸੀਂ ਗੁਰੂ ਦਾ ਪਾਰੰਪਾਰ ਜਿਹੜਾ ਗੁਰੂ ਨੂੰ ਜਿਹੜਾ ਉਸ ਦੀ ਹੱਦ ਨੂੰ ਜਾਣ ਸਕਦੇ ਹੋ, ਐਵੇਂ ਨਹੀਂ ਹੋ ਸਕਦਾ। ਕੋਟਨ ਕੋਟਾਨ ਸਿਮਰਨ ਸਿਮਰਨ ਕਰ, ਕਿ ਜੇ ਤੁਸੀਂ ਇਸ ਲਈ ਸਿਮਰਨ ਕਰਦੇ ਹੋ ਕਿ ਤੁਸੀਂ ਗੁਰੂ ਦੀ ਥਾਹ ਪਾਣੀ ਹੈ ਤੇ ਕਰੋੜਾਂ ਵਾਰ ਐਵੇਂ ਕਰ ਲਓ, ਉਹਦੇ 'ਚ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਭਾਵੇਂ ਕੋਟਨ ਕੋਟਾਨ ਉਨਮਾਨ ਬਾਰੰਬਾਰ ਹੀ, ਕਿ ਭਾਵੇਂ ਉਸ ਨਾਂ ਨੂੰ ਤੁਸੀਂ ਰਿਪੀਟ ਕਰੋ, ਰਿਸਾਈਟ ਕਰੋ, ਅਟਰ ਕਰੋ, ਇਹ ਸਭ ਦੇ ਬਾਵਜੂਦ ਤੁਸੀਂ ਗੁਰੂ ਦੀ ਥਾਂ ਨੂੰ ਨਹੀਂ ਪਾ ਸਕਦੇ।
ਜੀ
ਕੋਟਨ ਕੋਟਾਨ ਸੁਰਤ ਸ਼ਬਦ ਔ ਦ੍ਰਿਸ਼ਟ ਕੇ, ਤੁਸੀਂ ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜ ਕੇ ਇੱਕ ਪਾਸੇ ਨਿਰੰਕਾਰ ਦੇ ਨਾਲ ਜੋੜਨਾ ਹੈ, ਸੁਰਤ ਸ਼ਬਦ ਦਾ ਮੇਲ ਹੈ, ਇੱਕ ਪਾਸੇ ਤੁਸੀਂ ਇੱਕ ਆਸ਼ਾ ਰੱਖ ਕੇ ਕਿ ਤੁਸੀਂ ਗੁਰੂ ਦੀ ਗਤ ਨੂੰ ਜਾਣਨਾ, ਫਿਰ ਤੁਸੀਂ ਕਦੇ ਵੀ ਉੱਥੋਂ ਤੱਕ ਨਹੀਂ ਪਹੁੰਚ ਸਕਦੇ।
ਜੀ
ਕੋਟਨ ਕੋਟਾਨ ਰਾਗ ਨਾਦ ਝਨਕਾਰ ਹੀ, ਭਾਵੇਂ ਰਾਗ ਨਾਦ ਝਨਕਾਰ ਮੈਲੋਡੀਅਸ ਟਿਊਨਸ, ਮਿਊਜ਼ਿਕ ਦੇ ਤੁਸੀਂ ਸਾਰੇ ਫਾਈਨੈਸਟ ਰਾਗ ਕਲਾਸਿਕਸ ਦੇ ਰਾਹੀਂ ਵੀ ਚਾਹੋ ਕਿ ਇਸ ਨੂੰ ਤੁਸੀਂ ਸਮਝ ਸਕੋ, ਜਾਣ ਸਕੋ, ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਕੋਟਨ ਕੋਟਾਨ ਪ੍ਰੇਮ ਨੇਮ ਗੁਰ ਸ਼ਬਦ ਕੋ, ਜੇ ਤੁਸੀਂ ਲਵ ਐਂਡ ਡਿਸਪਲਿਨ, ਜਦੋਂ ਤੁਸੀਂ ਪ੍ਰੇਮਾ ਭਗਤੀ ਦਾ ਰਸਤਾ ਕਹਿੰਦੇ ਨੇ, ਇੱਕ ਪ੍ਰੇਮਾ ਭਗਤੀ ਰੱਬ ਨਾਲ ਜੁੜਨ ਦੀ ਹੈ, ਇੱਕ ਹੈ ਕਿ ਵੀ ਤੁਸੀਂ ਗੁਰੂ ਦੀ ਥਾਂ ਪਾਣੀ ਹੈ, ਉਸ ਦੇ ਵਿੱਚ ਵੀ ਤੁਸੀਂ ਕਾਮਯਾਬ ਨਹੀਂ ਹੋ ਸਕਦੇ।
ਜੀ
ਨੇਤ ਨੇਤ ਨਮੋ ਨਮੋ ਕਹਿ ਨਮਸਕਾਰ ਹੀ, ਉਸ ਨੂੰ ਤੁਸੀਂ ਨੇਤ ਨੇਤ ਨਮੋ ਨਮੋ, ਸੈਲਿਊਟ ਸੈਲਿਊਟ, ਇਨਫਿਨਿਟ ਇਨਫਿਨਿਟ, ਕਿ ਹੇ ਵਾਹਿਗੁਰੂ, ਹੇ ਗੁਰੂ ਤੂੰ ਅਨੰਤ ਹੈ।
ਜੀ
ਜੋ ਗੁਣ ਨਿਰੰਕਾਰ ਦੇ ਨੇ, ਜਿਵੇਂ ਕਬੀਰ ਸਾਹਿਬ ਨੇ ਸ਼ਬਦ ਯਾਦ ਕਰਵਾਇਆ ਸੀ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਕਿ ਰੱਬ ਦਾ ਬੰਦਾ ਰੱਬ ਵਰਗੇ ਗੁਣਾਂ ਵਾਲਾ ਹੋ ਜਾਂਦਾ ਹੈ, ਤੇ ਫਿਰ ਤੁਸੀਂ ਉਸ ਦੀ ਸੰਗਤ ਮਾਣਦੇ ਹੋ, ਉਸ ਦਾ ਭੇਦ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ, ਉਸ ਦਾ ਥਾਹ ਨਹੀਂ ਤੁਸੀਂ ਪਾਣਾ ਪਾ ਸਕਦੇ।
ਜੀ
ਸੋ ਗੁਰੂ ਦੀ ਵਡਿਆਈ ਤਾਂ ਜਿਹੜੀ ਹੈ ਉਹ ਉਹ ਅਪਰੰਪਾਰ ਹੈ, ਔਰ ਉਸ ਦੇ ਅੱਗੇ ਨੇਤ ਨੇਤ ਨਮੋ ਨਮੋ ਕਹਿ ਨਮਸਕਾਰ ਹੀ, ਗੁਰੂ ਦੇ ਅੱਗੇ ਝੁਕਣਾ, ਬੰਦਨਾ ਕਰਨੀ ਔਰ ਆਪਣਾ ਆਪਾ ਗੁਰੂ ਨੂੰ ਸਮਰਪਿਤ ਕਰਨਾ।
ਜੀ
ਇਹੀ ਸਿੱਖ ਦੇ ਜ਼ਿੰਮੇ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇੱਥੇ ਲੈਣੇ ਇਹ ਆਪਣੇ ਦਰਸ਼ਕਾਂ ਕੋਲੋਂ ਇਜਾਜ਼ਤ। ਦਰਸ਼ਕੋ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸਾਨੂੰ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।